ਜਗਰਾਉਂ ਦੇ ਮਸ਼ਹੂਰ ਸਿਓ ਲਹਿੰਗਾ ਹਾਊਸ ਵਿੱਚ ਲੱਗੀ ਅੱਗ ਨਾਲ ਹੋਇਆ ਲੱਖਾਂ ਦਾ ਨੁਕਸਾਨ।
ਭਗਤ ਸਿੰਘ ਡਰਾਈਵਰ ਜੀ ਫਾਇਰ ਬ੍ਰਿਗੇਡ ਦਾ।
ਹਾਂਜੀ ਹਾਂਜੀ, ਇੱਥੇ ਕਿਵੇਂ ਤੁਸੀਂ ਅੱਜ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਇਆ ਨੂੰ?
ਵੀਰ ਜੀ, ਆਪਾਂ ਨੂੰ ਕਾਲ ਗਈ ਸੀ ਫਾਇਰ ਸਟੇਸ਼ਨ ਤੇ ਵੀ ਲਹਿੰਗਾ ਹਾਊਸ
ਹਾਂਜੀ। ਸੇ
ਸਿਓ ਵਾਲਿਆਂ ਦੇ ਵੀ ਅੱਗ ਲੱਗੀ ਆ। ਅਸੀਂ ਤੁਰੰਤ ਹੀ ਕਾਰਵਾਈ ਕਰਦੇ ਜਦੇ 2 ਮਿੰਟ ਦੇ ਵਿੱਚ ਪਹੁੰਚ ਗਏ ਸੀ ਜਗ੍ਹਾ ਤੇ।
ਤੇ ਤੁਹਾਨੂੰ ਲੱਗਦਾ ਵੀ ਸਥਿਤੀ ਕੋਈ ਕੰਟਰੋਲ ਆ ਜਾਂ ਕਿਵੇਂ ਆ ਹਜੇ?
ਸਥਿਤੀ ਕੰਟਰੋਲ ਆ, ਅੱਗ ਤੇ ਜਿਹੜਾ ਕਾਬੂ ਪਾ ਗਿਆ। ਸਿਰਫ ਹੁਣ ਧੂੰਆਂ ਸੀ। ਉਹ ਕਾਰਵਾਈ ਆਪਦੀ ਜਿੰਨਾ ਚੱਕ ਨੇਪਰੇ ਨਹੀਂ ਚੜ੍ਹਦੇ, ਓਨਾ ਚੱਕ ਹਾਲੇ ਕੁਛ ਨਹੀਂ ਦੱਸ ਸਕਦੇ।
ਤੁਹਾਨੂੰ ਕੋਈ ਪਾਣੀ ਦੀ ਪ੍ਰੋਬਲਮ ਜਾਂ ਹੋਰ ਕੋਈ ਪ੍ਰੋਬਲਮ ਆਈ ਹੈ ਜੀ?
ਪਾਣੀ ਦੀ ਫਿਲਹਾਲ ਇੱਕ ਗੱਡੀ ਚੱਲ ਰਹੀ ਹੈ, ਜੇ ਆਊਗੀ ਤਾਂ ਅਸੀਂ ਦੁਬਾਰਾ ਪਾਈਪ ਲਾਈ ਹੋਈ ਹੈ, ਜੇ ਸਾਨੂੰ ਜ਼ਰੂਰਤ ਪਈ ਅਸੀਂ ਦੁਬਾਰਾ ਭਰ ਕੇ ਵੀ ਲੈ ਕੇ ਆਵਾਂਗੇ ਗੱਡੀ ਨਾਲ।
ਕੋਈ ਬਾਜ਼ਾਰ ਵਾਸੀਆਂ ਨੇ ਕੋਈ ਸਹਿਯੋਗ ਦਿੱਤਾ ਜੀ?
ਬਾਜ਼ਾਰ, ਹਾਂਜੀ, ਉਹ ਸਾਡੇ ਨਾਲ ਸਹਿਯੋਗ ਕਰ ਰਹੇ ਆ, ਸਾਡੇ ਹੈਲਪਰ ਵੀ ਕਰ ਰਹੇ ਆ ਪੂਰੀ। ਦੂਜੀ ਗੱਲ, ਸਾਨੂੰ ਜਿਹੜੀ ਰੁਕਾਵਟ ਆ ਰਹੀ ਆ, ਇੱਕ ਤਾਂ ਆਹ ਜਿਹੜੀਆਂ ਕੇਬਲਾਂ ਵਾ ਬਿਜਲੀ ਮਹਿਕਮੇ ਕੰਨੋਂ ਪਾਈਆਂ ਹੋਈਆਂ, ਇਹਦਾ ਕਰਕੇ, ਤੇ ਇੱਕ ਦੁਕਾਨਾਂ ਵਾਲਿਆਂ ਦੇ ਜਿਹੜੀਆਂ ਫਲੈਕਸੀਆਂ ਪਾਈਆਂ ਹੋਈਆਂ ਆਪਣੇ ਆਹ ਮੂਹਰੇ ਛਾਂ ਕਰਨ ਨੂੰ ਪਾਏ ਹੋਏ ਕੱਪੜੇ, ਇਹਨਾਂ ਕਰਕੇ ਸਾਨੂੰ ਜਿਹੜਾ ਉੱਥੋਂ ਆਉਣ 'ਚ ਤਾਂ 1 ਮਿੰਟ ਲੱਗਿਆ, ਪਰ ਇਹਦੀ ਵਜ੍ਹਾ ਕੇਬਲਾਂ ਦੀ ਵਜ੍ਹਾ ਨਾਲ ਸਾਨੂੰ ਬਹੁਤ ਦਿੱਕਤ ਆਈ ਇੱਥੇ ਤਾਈਂ ਗੱਡੀ ਲੈ ਕੇ ਆਉਣ ਦੀ, ਕਿਉਂਕਿ ਸਾਡਾ ਜੇ ਕੋਈ ਹਾਦਸਾ ਹੁੰਦਾ ਤਾਂ ਇਹ ਕੇਬਲਾਂ ਦੀ ਵਜ੍ਹਾ ਨਾਲ ਸਾਡਾ ਹਾਦਸਾ ਹੋਣਾ। ਜੇ ਕੋਈ ਸਾਡਾ ਮੁਲਾਜ਼ਮ ਇਹਦੇ ਨਾਲ ਜਦੋਂ ਕੇਬਲ ਤਾਂ ਚੱਕਦੇ ਆ, ਜੇ ਕਰੰਟ ਆ ਗਿਆ ਤਾਂ ਸਾਡਾ ਕੋਈ ਮੁਲਾਜ਼ਮ ਦਾ ਨੁਕਸਾਨ ਹੋ ਸਕਦਾ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਫਾਇਰ ਸਟਾਫ ਕੰਨੀਓਂ ਵੀ ਸਾਡਾ ਇਹ ਜਿਹੜਾ ਹੱਲ ਕੀਤਾ ਜਾਵੇ। ਮੇਨ ਬਾਜ਼ਾਰ ਦੇ ਵਿੱਚੋਂ ਜਿੰਨੀ ਵੀ ਕੇਬਲ ਆ, ਇਹ ਕਮ ਸੇ ਕਮ 12 ਤੋਂ 13 ਫੁੱਟ ਉੱਚੀ ਚੱਕੀ ਜਾਵੇ ਤੇ ਆ ਫਲੈਕਸੀਆਂ ਹਟਾਈਆਂ ਜਾਣ ਦੁਕਾਨਦਾਰਾਂ ਵੀਰਾਂ ਤੋਂ ਜਿਹੜੀਆਂ। ਸਾਨੂੰ ਇਹਦੀ ਪ੍ਰੋਬਲਮ ਆ ਰਹੀ ਹੈ ਜੀ ਸਾਨੂੰ।
ਠੀਕ ਠੀਕ ਹੈ ਜੀ।
ਗਰਚਾ ਜੀ, ਜੋ ਨਗਰ ਆਪਣਾ ਅੱਜ ਸਿਓ ਲਹਿੰਗਾ ਹਾਊਸ ਦੇ ਅੱਗ ਲੱਗੀ ਹੈ, ਇਹ ਅੱਗ ਦੇ ਕੁਝ ਕਾਰਨਾਂ ਦਾ ਪਤਾ ਲੱਗਿਆ ਜੀ, ਕਿਸ ਕਰਕੇ ਅੱਗ ਲੱਗੀ ਹੈ?
ਮੈਂ ਦਵਿੰਦਰ ਸਿੰਘ ਗਰਚਾ, ਨਗਰ ਕੌਂਸਲ ਦਾ ਮੁਲਾਜ਼ਮ ਹਾਂ ਅਤੇ ਇਹ ਸ਼ੋਰਟ ਸਰਕਟ ਨਾਲ ਅੱਗ ਲੱਗੀ ਆ ਸਵੇਰੇ 10:30 ਵਜੇ। ਅਤੇ ਸਾਨੂੰ ਜਦੋਂ ਕਾਲ ਕੀਤੀ ਇਹਨਾਂ ਨੇ, ਅਸੀਂ ਤੁਰੰਤ ਹੀ ਗੱਡੀ ਸਟਾਰਟ ਕਰਕੇ 5 ਮਿੰਟਾਂ ਦੇ ਵਿੱਚ ਵਿੱਚ, ਕਿਉਂਕਿ ਰਸਤੇ ਵਿੱਚ ਤਾਰਾਂ ਹੋਣ ਕਰਕੇ, ਟਰੈਫਿਕ ਦੀ ਸਮੱਸਿਆ ਕਰਕੇ, ਤੰਗ ਬਾਜ਼ਾਰ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਿਆ। ਇਸ ਲਈ ਜੋ ਅਸੀਂ ਬਾਹਰਲੇ ਬਾਜ਼ਾਰ ਗੱਡੀ ਖੜ੍ਹਾ ਕੇ ਅਤੇ 650 ਫੁੱਟ ਲੰਮੀ ਪੈਪ ਪਾ ਕੇ ਅਤੇ ਅੱਗ ਦੇ ਕੋਲ ਗਏ ਅਤੇ ਉੱਥੇ ਅੱਗ ਨੂੰ ਕਾਬੂ ਪਾਇਆ।
ਇਹ ਕੁਝ ਪਤਾ ਲੱਗਿਆ ਵੀ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਇਹ ਜੋ ਆਪਣੇ ਮਾਲਕ ਕਹਿੰਦੇ ਆ 6-7 ਲੱਖ ਰੁਪਏ ਦਾ ਨੁਕਸਾਨ, 60 ਲੱਖ ਰੁਪਏ ਦਾ ਨੁਕਸਾਨ।
ਮਾਲਕ ਕਹਿੰਦੇ ਵੀ ਇੰਨੇ ਕੁ ਦਾ ਨੁਕਸਾਨ ਹੋਇਆ ਵਾ।
ਹਾਂਜੀ।
ਤੇ ਇਹ ਅੱਗ ਕਿੰਨਵੀਂ ਮੰਜ਼ਿਲ ਤੇ ਲੱਗੀ ਸੀਗੀ?
ਇਹ ਅੱਗ ਤੀਜੀ ਮੰਜ਼ਿਲ 'ਤੇ ਲੱਗੀ।
ਤੇ ਹੋਰ ਕੋਈ ਆਸ-ਪਾਸ ਦਾ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਨੂੰ ਜੀ?
ਨਹੀਂ, ਹੋਰ ਕੋਈ ਨੁਕਸਾਨ ਨਹੀਂ ਹੋਇਆ ਆਸ ਪਾਸ।
ਤੇ ਇੱਕ ਟੋਟਲ ਕਿੰਨੀਆਂ ਗੱਡੀਆਂ ਪਾਣੀ ਦੇ ਲੱਗੀਆਂ ਜਿੱਥੇ ਅੱਗ 'ਚ?
ਇੱਥੇ ਹੀ ਦੋ ਗੱਡੀਆਂ ਪਾਣੀ ਦਾ ਲੱਗ ਗਈਆਂ। ਜੇ ਸਾਨੂੰ ਗੱਡੀ ਅੱਗ ਦੀ ਲੋੜ ਪੈਂਦੀ, ਅਸੀਂ ਹਾਇਰ ਕੀਤੀ ਸੀ ਮੋਗੇ ਤੋਂ ਅਤੇ ਲੁਧਿਆਣੇ ਤੋਂ ਹਾਇਰ ਗੱਡੀਆਂ ਕਿਹਾ ਹੋਇਆ ਸੀ।
ਤੇ ਇਹ ਤੰਗ ਬਾਜ਼ਾਰ 'ਚ ਕੋਈ ਪਹਿਲਾਂ ਵੀ ਹਾਦਸਾ ਹੋਇਆ ਜੀ?
ਹਾਂਜੀ, ਇੱਕ ਪਹਿਲਾਂ ਬਾਜ਼ਾਰ ਆਪਣੇ ਤੰਗ ਬਾਜ਼ਾਰ ਦੇ ਵਿੱਚ ਦੁਕਾਨ ਨੂੰ ਅੱਗ ਲੱਗੀ ਸੀ, ਉਦੋਂ ਵੀ ਇਹ ਇੱਦਾਂ ਹੀ ਲੰਮੀ ਪੈਪ ਪਾ ਕੇ ਅਸੀਂ ਕਾਬੂ ਕੀਤਾ ਸੀ ਅੱਗ ਨੂੰ।